ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ Teja Talwandi. ਅੱਜ ਆਪਾਂ ਗੱਲ ਕਰਦੇ ਹਾਂ ਕਿਤਾਬਾਂ ਦੀ। ਮਾਰਕੀਟ ਦੇ ਵਿੱਚ ਇੱਕ ਨਵੀਂ ਕਿਤਾਬ ਆਈ ਆ, ਮਿੱਟੀ ਨੂੰ ਫਰੋਲ ਜੋਗੀਆ। ਕਿਤਾਬ ਦੀ ਮੈਂ ਸਿਫਤ ਕਰਦਾ ਵੀ ਸੌ ਸਾਲ ਪੁਰਾਣੇ ਗੀਤਾਂ ਦਾ ਇਤਿਹਾਸ ਲੈ ਕੇ, ਉਹਨਾਂ ਦੀ ਜਾਣਕਾਰੀ ਲੈ ਕੇ, ਉਹਨਾਂ ਦੇ ਕਿਹੜੇ ਬਾਲੀ ਵਾਰਸ ਆ, ਉਹ ਸਭ ਕੁਝ ਇਸ ਕਿਤਾਬ ਦੇ ਵਿੱਚ ਪਰੋਇਆ ਹੋਇਆ ਵਾ। ਕਿਤਾਬ ਦੀ ਸਭ ਤੋਂ ਪਹਿਲਾਂ ਤਾਂ ਇਹਦਾ ਜਿਹੜਾ ਪ੍ਰਿੰਟ ਆ, ਦੇਖੋ ਕਿੰਨੀ ਵਧੀਆ ਦਿਲ ਨੂੰ ਖਿੱਚਦੀ ਹੈ ਇਹ ਤਸਵੀਰ। ਪ੍ਰਿੰਟ ਬਹੁਤ ਵਧੀਆ ਇਹਦਾ, ਜਿਹੜੀ ਇਹਦੀ ਤਸਵੀਰ ਆ, ਫਰੰਟ ਪੇਜ ਆ, ਬੜਾ ਹੀ ਦਿਲ ਨੂੰ ਖਿੱਚਦਾ ਵਾ। ਸਾਡੇ ਜਿੰਨੇ ਵੀ ਸੰਗੀਤ ਪ੍ਰੇਮੀ ਆ, ਤਵਿਆਂ ਨੂੰ, ਰਿਕਾਰਡਾਂ ਨੂੰ, ਗ੍ਰਾਮੋਫੋਨ ਨੂੰ, ਤਵੇ ਵਾਲੀ ਮਸ਼ੀਨ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਤਾਂ ਇਹ ਹੱਦ ਤੋਂ ਵੱਧ ਵਧੀਆ ਲੱਗੂਗਾ। ਜਿਹੜੇ ਸਾਡੇ ਵੀਰ ਇਤਿਹਾਸਕਾਰ ਨੇ, ਪੱਤਰਕਾਰ ਨੇ, ਗੀਤਕਾਰ ਨੇ, ਕਲਾਕਾਰ ਨੇ, ਉਹਨਾਂ ਸਾਰਿਆਂ ਵੀਰਾਂ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ ਆ, ਕਿਉਂਕਿ ਉਹਨਾਂ ਦੀ ਗਿਆਨ ਦੇ ਵਿੱਚ, ਉਹਨਾਂ ਦੀ ਜਾਣਕਾਰੀ ਦੇ ਵਿੱਚ ਹੱਦ ਤੋਂ ਵੱਧ ਵਾਧਾ ਕਰੂਗੀ। ਜਿਹੜੇ ਮੇਰੇ ਵੀਰ ਸੰਗੀਤ ਉੱਦਾਂ ਗੀਤ ਸੁਣਦੇ ਆ, ਉਹ ਵੀ ਕਿਤਾਬਾਂ ਪੜ੍ਹਨ ਦੇ ਕਈ ਸ਼ੌਕੀਨ ਹੁੰਦੇ ਆ, ਉਹ ਵੀ ਇਸ ਕਿਤਾਬ ਨੂੰ ਜ਼ਰੂਰ ਪੜ੍ਹਨ। ਕਿਤਾਬ ਦੇ ਵਿੱਚੋਂ ਮੈਂ ਪੰਜ ਚਾਰ ਪੇਜ ਤੁਹਾਨੂੰ ਦਿਖਾਉਣੇ ਆ, ਉਸ ਤੋਂ ਬਾਅਦ ਇੱਕ ਵਾਰੀ ਤਜ਼ਕਰਾ ਦਿਖਾ ਦੇਣਾ ਹੈ ਨਾ, ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਫਿਰ ਆਪਾਂ ਨੂੰ ਲੱਗਦਾ। ਤੇ ਇਹ ਤੁਹਾਨੂੰ ਮੈਂ ਫਰੰਟ ਪੇਜ ਦਿਖਾ ਦਿੱਤਾ ਤੇ ਉਹਦੇ ਨਾਲ ਹੀ ਆਪਾਂ ਮਿੱਟੀ ਨੂੰ ਫਰੋਲ ਜੋਗੀਆ ਅਣਮੁੱਲੇ ਗੀਤਕਾਰਾਂ ਦਾ ਪਹਿਲਾ ਭਾਗ ਉਹਨਾਂ ਨੇ ਦਿੱਤਾ ਵੀ ਇਹ ਜੇ ਪਹਿਲਾ ਭਾਗ ਹੈ, ਇਸ ਤੋਂ ਬਾਅਦ ਦੂਜਾ ਭਾਗ ਵੀ ਆਉਣਾ ਵਾ। ਇੱਕ ਮੈਂ ਹੋਰ ਜ਼ਿਕਰ ਕਰਦੇ ਹਾਂ ਵੀ ਜਿਹੜੇ ਮੇਰੇ ਵੀਰ ਨੇ ਕਿਤਾਬ ਛਾਪ, ਉਹਦਾ ਆਪਾਂ ਧੰਨਵਾਦ ਕਰ ਦਈਏ, ਪ੍ਰਮਾਤਮਾ ਅਕਾਲ ਪੁਰਖ ਉਹਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹੈ ਨਾ। ਉਸ ਵੀਰ ਦਾ ਨਾਮ ਆ ਅਸ਼ੋਕ ਬੰਸਲ, ਮਾਨਸਾ ਤੋਂ, ਬੜਾ ਸੰਗੀਤ ਨੂੰ ਪਿਆਰ ਕਰਦੇ ਆ। ਉਹਨਾਂ ਨੇ ਇਹ ਕਿਤਾਬ ਲਿਖੀ ਆ, ਉਹ ਇਸ ਕਿਤਾਬ ਦੇ ਲੇਖਕ ਨੇ। ਬੜੀ ਸਖਤ ਮਿਹਨਤ ਦੇ ਨਾਲ ਕਿਤਾਬ ਤਿਆਰ ਕੀਤੀ ਆ। ਸਮਰਪਿਤ ਕੀਤੀ ਆ ਉਹਨੇ ਉਹਨਾਂ ਮਹਾਨ ਗੀਤਕਾਰਾਂ ਨੂੰ ਜੋ ਪੰਜਾਬੀ ਬੋਲੀ ਦੇ ਗਲ ਵਿੱਚ ਗਹਿਣਿਆਂ ਵਰਗੇ ਗੀਤ ਪਾ ਕੇ ਗਏ। ਇਹ ਤਜ਼ਕਰਾ, ਇਹਦੇ ਵਿੱਚ ਕਿੰਨਾ ਡਾਟਾ ਵਾ, ਸਾਰੀ ਜਾਣਕਾਰੀ ਇਸ ਤਜ਼ਕਰੇ ਦੇ ਵਿੱਚ ਪੇਸ਼ ਕੀਤੀ ਹੈ। ਲਾਲ ਚੂੜਾ ਸਣਕ ਦਾ ਦੋ, ਕਿਹੜਾ ਕਲਾ ਗਿਆਨ ਚੰਦ ਧਵਨ ਉੱਨੀ ਸੌ ਦੋ ਤੋਂ। ਉਸ ਤੋਂ ਬਾਅਦ ਅੱਖੀਆਂ 'ਚ ਤੂੰ ਵਸਦਾ, ਮੋੜੇਗਾ ਕਦ ਮਹਾਰਾਂ, ਜਿੰਨੇ ਵੀ ਗੀਤ ਅਸੀਂ ਟੀਵੀ ਰੇਡੀਓ ਤੇ ਸੁਣਦੇ ਰਹੇ ਹਾਂ, ਉਹਨਾਂ ਪ੍ਰਤੀ ਸਾਰੀ ਜਾਣਕਾਰੀ ਇਸ ਕਿਤਾਬ ਦੇ ਵਿੱਚ ਪੇਸ਼ ਕੀਤੀ ਗਈ ਆ। ਮੋੜੇਗਾ ਕਦ ਮਹਾਰਾਂ, ਲੰਮਾ ਲੰਮਾ ਬਾਜਰੇ ਦਾ ਸਿੱਟਾ, ਮਟਿਆਰੇ ਜਾਣਾ ਦੂਰ ਪਿਆ, ਜੇ ਜਵਾਨੀ ਦਾ ਮਜ਼ਾ ਜਾਂਦਾ ਰਿਹਾ, ਹਨਾ, ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ, ਪ੍ਰਕਾਸ਼ ਸਾਥੀ, ਆਸਾ ਸਿੰਘ ਮਸਤਾਨਾ ਇਹ ਗੀਤ ਕਰ ਰਹੇ ਆ। ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਮੁਹੰਮਦ ਸਦੀਕ, ਬੀਬਾ ਰਣਜੀਤ ਕੌਰ ਦਾ ਗੀਤ ਸੀ। ਸੋਹਣ ਸਿੰਘ ਸੀਤਲ ਨੇ ਉੱਨੀ ਸੌ ਨੌਂ ਦੇ ਵਿੱਚ ਲਿਖਿਆ ਸੀ ਇਹ ਗੀਤ। ਹੋ ਸਕਦਾ ਵੀ ਗੀਤ ਇਹ ਅਠਾਰਾਂ ਸੌ ਸੰਨ ਦੇ ਵਿੱਚ ਲਿਖਿਆ ਹੋਵੇ, ਰਿਕਾਰਡ ਆ ਕੇ ਇੱਥੇ ਹੋਇਆ। ਤੇ ਮਾਈ ਨੀ ਵਿਚੋਲਾ ਮਰ ਜੇ, ਕੁੰਡਲਾਂ ਤੋਂ ਪੁੱਛ ਗੋਰੀਏ, ਮਾਈ ਨੀ ਵਿਚੋਲਾ ਮਰ ਜੇ, ਵਿਚੋਲਿਆਂ ਦਾ ਸਦਾ ਹੀ ਤਵਾ ਲੱਗਦਾ ਆਇਆ। ਚਲੋ ਇਹਦੇ ਉਦੋਂ ਵੀ ਉੱਨੀ ਸੌ ਤੀਹ ਦੇ ਵਿੱਚ ਵੀ ਇਹ ਗੀਤ ਰਿਕਾਰਡ ਹੋਇਆ। ਕੁੰਡਲਾਂ ਤੋਂ ਪੁੱਛ ਗੋਰੀਏ, ਹੈ ਨਾ, ਜੁੱਤੀ ਲੱਗਦੀ ਵੈਰੀਆ ਮੇਰੇ, ਦੀਪ ਵਿੱਚ ਤੋਈ ਘੁੰਡ ਵਿੱਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ, ਸਾਜਨ ਰਾਏ ਕੋਟੀ ਦਾ ਗੀਤ ਸੀਗਾ ਇਹ। ਗੋਰੀ ਦੀਆਂ ਝਾਂਜਰਾਂ ਬੁਲਾਉਂਦੀਆਂ ਗਈਆਂ, ਹੈ ਨਾ। ਇਹ ਸਾਰੇ ਗੀਤ ਇਹਦੇ ਵਿੱਚ। ਦੁਨੀਆ ਚਾਰ ਕੁ ਦਿਨਾਂ ਦਾ ਮੇਲਾ, ਕਰਨੈਲ ਸਿੰਘ ਪਾਰਸ, ਮਿੱਤਰਾਂ ਦੀ ਲੂਣ ਦੀ ਡਲੀ, ਗੁਰਦੇਵ ਸਿੰਘ ਮਾਨ ਜੀ ਦਾ ਲਿਖਿਆ ਹੋਇਆ। ਲੱਕ ਹਿੱਲੇ ਮਜਾਜਣ ਜਾਂਦੀ ਦਾ, ਇੰਦਰਜੀਤ ਹਸਨਪੁਰੀ ਦਾ ਉੱਨੀ ਸੌ ਬੱਤੀ ਦੇ ਵਿੱਚ ਮੈਂ ਕੀ ਪਿਆਰ ਵਿੱਚੋਂ ਖੱਟਿਆ। ਲਾਲ ਚੰਦ ਜਮਲਾ ਜੱਟ ਉੱਨੀ ਸੌ ਦਸ ਦੇ ਵਿੱਚ, ਮਗਦਾ ਰਹੀਂ ਵੇ ਸੂਰਜਾ ਸੰਤ ਰਾਮ ਉਦਾਸੀ ਉੱਨੀ ਸੌ ਉਨਤਾਲੀ ਦੇ ਵਿੱਚ, ਪਿੱਪਲਾ ਵੇ ਸੱਜਣਾ ਦੇ ਪਿੰਡ ਦੇ ਗੁਰਦਾਸ ਸਿੰਘ ਆਲਮ, ਕਾਲੀ ਤੇਰੀ ਗੁੱਤ ਦੇ ਪਰਾਂਦਾ ਤੇਰਾ ਲਾਲ ਨੀ, ਕੈਪਟਨ ਹਰਚਰਨ ਸਿੰਘ ਪਰਵਾਨਾ। ਦੇਖੋ ਇਹ ਗੀਤਕਾਰ ਆਪਾਂ ਮੇਰੇ ਹਿਸਾਬ ਨਾਲ ਨਵੀਂ ਪੀੜ੍ਹੀ ਦਾ ਕੀ, ਕਈਆਂ ਪੁਰਾਣੀ ਪੀੜ੍ਹੀ 'ਚੋਂ ਵੀ ਕਈਆਂ ਨੂੰ ਨਹੀਂ ਪਤਾ ਹੋਣਾ, ਉਹ ਸਾਰਾ ਡਾਟਾ ਇਹਦੇ ਵਿੱਚ ਪੇਸ਼ ਕੀਤਾ ਗਿਆ ਵਾ। ਇਸ ਕਿਤਾਬ ਦੇ ਵਿੱਚੋਂ ਸਾਨੂੰ ਜਾਣਕਾਰੀ ਮਿਲਦੀ ਹੈ ਉਹਦੇ ਪ੍ਰਤੀ। ਇਹ ਉਹਨਾਂ ਨੇ ਉਸ ਤੋਂ ਬਾਅਦ ਜਿੰਨੇ ਜਿੰਨੇ ਵੀ ਲੇਖਕ ਵੱਲੋਂ ਲਿਖਿਆ ਗਿਆ। ਗਿਆਨ ਚੰਦ ਧਵਨ, ਇਹ ਪੱਥਰ ਦੇ ਰਿਕਾਰਡਾਂ ਦੇ ਵਿੱਚ ਗੀਤ ਪੇਸ਼ ਹੋਏ ਆ। ਲਾਲ ਚੂੜਾ ਸਣਕਦਾ, ਪ੍ਰਕਾਸ਼ ਕੌਰ ਦੀ ਆਵਾਜ਼ ਸੀ। ਇਹ ਗੀਤਕਾਰ ਨੇ ਜਿਹੜੀ ਵੱਡੀ ਫੋਟੋ ਉਹਨਾਂ ਨੇ ਗੀਤਕਾਰ ਦੀ ਲਈ, ਸਿਰਫ ਗੀਤਕਾਰਾਂ ਦਾ ਜ਼ਿਕਰ ਇਹਦੇ ਵਿੱਚ ਕੀਤਾ ਹੋਇਆ। ਤੇ ਉਸ ਦੇ ਨਾਲ ਹੀ ਇਹਨਾਂ ਦਾ ਗਿਆਨ ਚੰਦ ਜੀ ਦਾ ਹਨਾ ਡਾਟਾ ਵੀ ਕਿੱਥੋਂ ਦੇ ਰਹਿਣ ਵਾਲੇ ਸੀਗੇ, ਕਿੰਨਾ ਸਮਾਂ ਜ਼ਿੰਦਗੀ ਜਿਹਨੇ ਕਿਹੜੇ ਕਿਹੜੇ ਗੀਤ ਲਿਖੇ, ਕਿੰਨਾ ਸਮਾਂ ਜ਼ਿੰਦਗੀ ਦਾ ਕਿੱਥੇ ਲੰਘਾਇਆ, ਉਹ ਸਾਰਾ ਇਸ ਜਾਣਕਾਰੀ ਦੇ ਵਿੱਚ ਪੇਸ਼ ਕੀਤਾ ਗਿਆ ਵਾ। ਉਸ ਤੋਂ ਬਾਅਦ ਹਰਭਜਨ ਸਿੰਘ ਜੀ ਚਮਕ, ਦੇਖੋ ਇਹਨਾਂ ਦੀ ਅਸੀਂ ਫੋਟੋਆਂ ਵੀ ਦੇਖਦੇ ਹਾਂ, ਚਾਹੇ ਪ੍ਰਿੰਟ ਕੀਤੀਆਂ, ਬੜੀ ਵਧੀਆ। ਗਾਇਕਾ ਸੁਰਿੰਦਰ ਕੌਰ, ਹਰਭਜਨ ਸਿੰਘ ਜੀ ਚਮਕ, ਇਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵਾ ਹਰਭਜਨ ਸਿੰਘ ਜੀ ਦਾ ਡਾਟਾ ਸਾਰਾ, ਕਿੱਥੋਂ ਦੇ ਰਹਿਣ ਵਾਲੇ ਸੀ, ਕਦੋਂ ਜਨਮ ਹੋਇਆ, ਕਦੋਂ ਮੌਤ ਹੋਈ, ਕਿਹੜੇ ਕਿਹੜੇ ਗੀਤ ਲਿਖੇ, ਉਹ ਸਾਰਾ ਇਸ ਕਿਤਾਬ ਦੇ ਵਿੱਚ ਨਾ ਪੇਸ਼ ਕੀਤਾ ਗਿਆ ਵਾ। ਇਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਦੋ ਤਿੰਨ ਗੀਤਕਾਰਾਂ ਦਾ ਜ਼ਿਕਰ ਕੀਤਾ, ਸਾਧੂ ਸਿੰਘ ਅੰਚਲ, ਮੋੜੇਗਾ ਕਦਮ ਹਾਰਾਂ, ਹੈ ਨਾ, ਸੁਰਿੰਦਰ ਕੌਰ ਦੀ ਆਵਾਜ਼, ਬੜੀ ਹਿੱਟ, ਬੜੇ ਹਿੱਟ ਰਹੇ ਆ ਇਹ ਗੀਤ, ਇਹ ਬੜੇ ਹਿੱਟ ਰਹੇ ਆ ਗੀਤਕਾਰ ਤੇ ਅੱਜ ਵੀ ਹਿੱਟ ਆ, ਬੜੇ ਪਿਆਰੇ ਲੱਗਦੇ ਆ, ਬੜੇ ਮਿੱਠੇ ਲੱਗਦੇ ਆ। ਜਿਹੜੇ ਸਾਡੇ ਨਵੇਂ ਕਲਾਕਾਰ ਆ ਉਹ ਵੀ ਇਹਨਾਂ ਗੀਤਾਂ ਨੂੰ ਨਾ ਬੜੇ ਚਾਅ ਨਾਲ ਸਟੇਜਾਂ ਦੇ ਉੱਤੇ ਗਾਉਂਦੇ ਆ। ਤੇ ਉਸ ਤੋਂ ਬਾਅਦ ਉਹਨਾਂ ਦਾ ਵੀ ਡਾਟਾ ਇੱਥੇ ਪੇਸ਼ ਕੀਤਾ ਗਿਆ, ਸਾਧੂ ਸਿੰਘ ਅੰਚਲ, ਮਹਿਰਮ ਦਿਲਾਂ ਦੇ ਮਾਹੀ ਮੋੜੇਗਾ ਕਦਮ ਹਾਰਾਂ। ਇੱਦਾਂ ਦੇ ਜਿੰਨੇ ਵੀ ਇਹਨਾਂ ਨੇ ਗੀਤ ਲਿਖਿਆ ਉਹ ਸਾਰਾ ਡਾਟਾ, ਡਾਟਾ ਇਹਦੇ ਵਿੱਚ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਬਰਮਾ ਮਲਿਕ, ਲੰਮਾ ਲੰਮਾ ਬਾਜਰੇ ਦਾ ਸਿੱਟਾ, ਸ਼ਮਸ਼ਾਦ ਬੇਗਮ ਜੀ ਨੇ ਗਾਇਆ ਹੈ ਨਾ। ਇਹ ਕਿਹੜੀ ਕੰਪਨੀ ਨੇ ਗੀਤ ਕੱਢਿਆ, ਕਿਹਨੇ ਲਿਖਿਆ, ਕਿਹਨੇ ਗਾਇਆ, ਉਹ ਸਾਰਾ ਡਾਟਾ ਇਹ ਕਿਤਾਬ ਦੇ ਵਿੱਚ ਪੇਸ਼ ਕੀਤਾ ਗਿਆ ਵਾ। ਇਸ ਤਰ੍ਹਾਂ ਹੀ ਅਲੱਗ-ਅਲੱਗ ਜਿੰਨੇ ਵੀ ਗੀਤਕਾਰ ਹੋਏ ਆ, ਪੁਰਾਣੇ ਗੀਤਕਾਰ ਹੋਏ ਆ, ਉਹਨਾਂ ਸਾਰਿਆਂ ਦਾ ਡਾਟਾ, ਇੰਦਰਜੀਤ ਸਿੰਘ ਤੁਲਸੀ ਉਹਨਾਂ ਦਾ ਡਾਟਾ ਹੈ ਨਾ। ਤੇ ਵੀਡੀਓ ਵੱਧ ਲੰਬੀ ਹੋਣ ਕਰਕੇ ਮੈਂ ਨਾ ਤੁਹਾਨੂੰ ਥੋੜ੍ਹਾ ਥੋੜ੍ਹਾ ਸ਼ਾਰਟਕਟ ਦਿਖਾ ਦਿੰਦਾ। ਉਹਨਾਂ ਗੋਬਿੰਦਪੁਰੀ, ਸੋਹਣ ਸਿੰਘ ਜੀ ਸੀਤਲ ਹੈ ਨਾ, ਉਹਨਾਂ ਦਾ ਡਾਟਾ। ਇੱਕ ਹੋਰ ਖਾਸ ਗੱਲ ਬੜੀ ਹੈ ਇਹਨਾਂ ਦੀ, ਤੇ ਕਿਤਾਬ ਨਾ ਜਦੋਂ ਛਾਪੀ ਆ ਕਿਸੇ ਪਾਸਿਓਂ ਕੋਈ ਰਿਸਕ ਨਹੀਂ ਲਿਆ ਗਿਆ, ਹਾਂ ਵੀ ਇਹ 'ਚ ਆਪਾਂ ਮਟੀਰੀਅਲ ਥੋੜ੍ਹਾ ਜਿਹਾ ਹਲਕਾ ਲਾ ਦਈਏ, ਪੂਰਾ ਵਧੀਆ ਮਟੀਰੀਅਲ ਲੱਗਿਆ, ਪੂਰਾ ਵਧੀਆ ਪੇਪਰ ਲੱਗਿਆ ਹੋਇਆ ਵਾ ਹੈ ਨਾ, ਫੋਟੋਆਂ ਬੜੀਆਂ ਵਧੀਆ ਨੇ ਅਲੱਗ-ਅਲੱਗ ਲਾਈਆਂ ਹੋਈਆਂ। ਤੇ ਸਾਜਨ ਰਾਏ ਕੋਟੀ ਜੀ, ਇਹਨਾਂ ਦੇ ਵੀ ਗੀਤ ਤੁਹਾਨੂੰ ਪਤਾ ਬੜੇ ਹਿੱਟ ਹੋਏ ਆ। ਪਹਿਲਾਂ ਪਾਉਂਦਾ ਮੋਰ ਪੈਲ ਤੋਂ ਰਾਏਕੋਟ ਵਿੱਚ ਆਇਆ, ਇੰਦਰਜੀਤ ਹਸਨਪੁਰੀ ਜੀ ਤੇ ਜਮਲਾ ਜੱਟ ਜੀ ਹੈ ਨਾ, ਸਾਰਾ ਡਾਟਾ ਇਹਦੇ ਵਿੱਚ ਪਰੋਇਆ ਗਿਆ। ਦੋਸਤੋ ਕਿਤਾਬ ਐਂਡ ਵੱਲ ਨੂੰ ਜਾ ਰਹੀ ਹੈ ਨਾ, ਤੇ ਜਿੰਨੇ ਵੀ ਅਸੀਂ ਰੇਡੀਓ ਤੇ ਟੀਵੀ ਤੇ ਗੀਤ ਸੁਣਦੇ, ਇੱਕ ਵਾਰੀ ਫਿਰ ਮੈਂ ਦੱਸਦਾ, ਸਾਰਿਆਂ ਦਾ ਡਾਟਾ ਇਹਦੇ ਵਿੱਚ ਆ। ਇਹ ਕਿਤਾਬ ਦੇ ਲੇਖਕ ਅਸ਼ੋਕ ਬੰਸਲ ਜੀ, his master voice the logo ਆ ਨਾ ਕੁੱਤਾ, ਤੇ ਉਹਦੇ ਕੋਲੇ ਖੜੇ ਆ। ਤੇ ਇਸ ਤਰ੍ਹਾਂ ਹੀ ਉਹਨਾਂ ਦੀਆਂ ਆਪਣੀਆਂ ਪੁਰਾਣੀਆਂ ਯਾਦਾਂ ਅਸ਼ੋਕ ਬਾਂਸਲ ਜੀ ਦੀਆਂ, ਤੇ ਕਿਤਾਬ ਅਸ਼ੋਕ ਬਾਂਸਲ ਜੀ ਐਂਡ ਦੇ ਉੱਤੇ ਫੋਟੋ ਤੇ ਉਹਨਾਂ ਨੇ ਗੁੱਡ ਵੈਲ ਪਬਲੀਕੇਸ਼ਨ ਮਾਨਸਾ ਵੱਲੋਂ ਇਹ ਰਿਲੀਜ਼ ਕੀਤੀ ਗਈ ਆ। ਦੋਸਤੋ, ਸਕਰੀਨ ਦੇ ਉੱਤੇ ਮੈਂ ਨੰਬਰ ਵੀ ਪਾਤਾ। ਮੇਰੀ ਇੱਕ ਵਾਰੀ ਫੇਰ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਆ, ਅਪੀਲ ਆ ਵੀ ਕਿਤਾਬ ਜ਼ਰੂਰ ਲਿਓ ਨਾ, ਜਾਣਕਾਰੀ ਦੇ ਵਿੱਚ ਵਾਧਾ ਹੋਊ, ਗਿਆਨ ਦੇ ਵਿੱਚ ਵਾਧਾ ਹੋਊ। ਬਾਕੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਵੀਡੀਓ ਬਾਰੇ ਹਰ ਇੱਕ ਨੂੰ ਪਤਾ ਲੱਗ ਸਕੇ।